ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੀਆਂ ਉਦਾਸੀਆਂ ਦੇ ਦੌਰਾਨ 1508 ਈਸਵੀ ਵਿੱਚ ਨਿਕਲੇ। ਇਹ ਦੌਰਾ ਯਾਨੀ ਕਿ ਉਦਾਸੀ ਖਾਸ ਤੌਰ ਤੇ ਹਿੰਦੂ ਤੀਰਥਾਂ ਵੱਲ ਸੀ। ਇਸ ਦੌਰੇ ਦੇ ਸਮੇਂ ਜਦੋਂ ਗੁਰੂ ਸਾਹਿਬ ਜੀ ਕੁਰੂਕਸ਼ੇਤਰ ਤੋਂ ਹਰਿਦੁਆਰ ਪਹੁੰਚੇ ਤਾਂ ਉਹਨਾਂ ਨੇ ਗੰਗਾ ਦੇ ਕੰਢੇ ਜਾ ਡੇਰਾ ਲਾਇਆ। ਉਸ ਦਿਨ ਵਿਸਾਖੀ ਦਾ ਤਿਉਹਾਰ ਸੀ। ਉੱਥੇ ਨਜ਼ਦੀਕ ਹੀ ਇੱਕ ਵੈਸ਼ਨੋ ਸਾਧੂ ਟਿਕਿਆ ਹੋਇਆ ਸੀ। ਉਸ ਦੀ ਕਾਫੀ ਪੁੱਛ-ਪੁੱਛ ਪ੍ਰਤੀਤ ਸੀ। ਲੋਕੀ ਦੂਰ ਦਰਾਡਿਓਂ ਉਸ ਪਾਸ ਆ ਕੇ ਬੈਠਦੇ ਸਨ ਤੇ ਉਹਦਾ ਕਾਫੀ ਨਾਂ ਸੀ ਉਸ ਵੇਲੇ ਉਸ ਪਾਸੇ। ਤੇ ਇਹ ਸਾਧੂ ਆਪਣੇ ਧਰਮੀ ਹੋਣ ਦਾ ਬਹੁਤ ਹੀ ਜਿਹੜਾ ਸੀ ਢੋਂਗ ਕਰ ਰਿਹਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਉਸ ਦਾ ਪੱਜ ਉਖੇੜਨ ਵਾਸਤੇ ਜਾਣ ਬੁੱਝ ਕੇ ਉੱਥੇ ਜਾ ਡੇਰਾ ਲਾਇਆ। ਦੂਸਰੇ ਦਿਨ ਸਵੇਰੇ ਸਾਧੂ ਨੇ ਇਸ਼ਨਾਨ ਕੀਤਾ ਤੇ ਭੋਜਨ ਪਕਾਉਣ ਦੀ ਤਿਆਰੀ ਕਰਨ ਲੱਗ ਪਿਆ। ਚੌਂਕਾ ਤਿਆਰ ਕਰਨ ਲਈ ਉਸਨੇ ਗਾਂ ਦੇ ਗੋਹੇ ਦਾ ਪੋਚਾ ਫੇਰਿਆ, ਲੱਕੜੀਆਂ ਸੁੱਚੀਆਂ ਕਰਨ ਲਈ ਉਹਨਾਂ ਨੂੰ ਧੋਤਾ, ਚੌਂਕੇ ਦੇ ਆਲੇ ਦੁਆਲੇ ਇੱਕ ਲਕੀਰ ਖਿੱਚੀ ਤੇ ਲੱਕੜਾਂ ਆਪਣੀਆਂ ਜਿਹੜੀਆਂ ਸੀ ਉਹ ਬਾਲ ਲਈਆਂ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਅੱਗ ਲਿਆਉਣ ਵਾਸਤੇ ਉਸ ਸਾਧੂ ਪਾਸ ਭੇਜਿਆ। ਜਦੋਂ ਭਾਈ ਮਰਦਾਨਾ ਜੀ ਉਹ ਸਾਧੂ ਦੇ ਚੌਂਕੇ ਕੋਲ ਪਹੁੰਚੇ ਤਾਂ ਉਹ ਸਾਧੂ ਤੇ ਲੋਹਾ ਲਾਖਾ ਹੋ ਕੇ ਗਾਲਾਂ ਕੱਢਣ ਲੱਗ ਪਿਆ। ਕਹਿਣ ਲੱਗਾ, ਤੂੰ ਮੇਰਾ ਚੌਂਕਾ ਅਪਵਿੱਤਰ ਕਰ ਦਿੱਤਾ ਵਾ। ਗੁੱਸੇ ਵਿੱਚ ਸਾਧੂ ਅੱਗ ਦੀ ਜਲਦੀ ਹੋਈ ਲੱਕੜੀ ਲੈ ਕੇ ਭਾਈ ਮਰਦਾਨੇ ਦੇ ਪਿੱਛੇ ਦੌੜਿਆ। ਭਾਈ ਮਰਦਾਨਾ ਜੀ ਭੱਜਦਾ ਭੱਜਦਾ ਗੁਰੂ ਜੀ ਪਾਸ ਪਹੁੰਚਿਆ ਤੇ ਮਗਰੇ ਮਗਰ ਸਾਧੂ ਵੀ ਪਹੁੰਚ ਗਿਆ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਸਾਧੂ ਨੂੰ ਪੁੱਛਿਆ ਵੀ ਹੇ ਸਾਧੂ ਜੀ, ਆਪ ਇੰਨੇ ਗੁੱਸੇ ਵਿੱਚ ਕਿਉਂ ਹੋ? ਅਸੀਂ ਤਾਂ ਤੁਹਾਡੇ ਪਾਸੋਂ ਕੇਵਲ ਅੱਗ ਹੀ ਮੰਗਵਾਈ ਸੀ। ਤਾਂ ਸਾਧੂ ਗੁੱਸੇ ਵਿੱਚ ਕਹਿਣ ਲੱਗਾ, ਐਸ ਮਰਾਸੀ ਦਾ ਮੇਰੇ ਚੌਂਕੇ ਦੇ ਉੱਤੇ ਪਰਛਾਵਾਂ ਪੈ ਗਿਆ ਤੇ ਉਸ ਨਾਲ ਮੇਰਾ ਚੌਂਕਾ ਜਿਹੜਾ ਏ ਅਪਵਿੱਤਰ ਹੋ ਗਿਆ ਵਾ, ਕਿਉਂਕਿ ਇਹ ਸੂਦਰ ਏ, ਇਸ ਲਈ ਮੇਰਾ ਜਨਮ ਭ੍ਰਿਸ਼ਟ ਹੋ ਗਿਆ ਏ। ਗੁਰੂ ਸਾਹਿਬ ਜੀ ਨੇ ਕਿਹਾ, ਇਹ ਕਿਵੇਂ ਹੋ ਗਿਆ? ਇਹ ਵੀ ਤਾਂ ਮਨੁੱਖ ਆ। ਉਹ ਸਾਧੂ ਨੇ ਉੱਤਰ ਦਿੱਤਾ, ਨਹੀਂ, ਇਹ ਮਨੁੱਖ ਨਹੀਂ, ਸ਼ੂਦਰ ਏ। ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਪਰਮਾਤਮਾ ਐਨਾ ਬਾਹਰਲੇ ਵਿਖਾਵਿਆਂ ਪਰ ਬਾਹਰ ਦੀ ਸੋਚ ਉੱਤੇ ਨਹੀਂ ਜੇ ਰਿੱਝਦਾ। ਉਸਦੇ ਬਹਿਣ ਦੀ ਥਾਂ ਮਨੁੱਖ ਦਾ ਹਿਰਦਾ ਹੈ। ਜੇ ਹਿਰਦੇ ਵਿੱਚ ਨਿਰਦਇਆਪਨ ਹੈ, ਨਫ਼ਰਤ ਹੈ, ਨਿੰਦਾ ਪਰਾਈ ਕਰਨ ਦੀ ਹੈ, ਕ੍ਰੋਧ ਹੈ, ਨੀਚ ਵਿਕਾਰ ਹਨ, ਤੇ ਅਜਿਹੇ ਮੈਲੇ ਹਿਰਦੇ ਵਿੱਚ ਪਰਮਾਤਮਾ ਬੈਠਣ ਨੂੰ ਤਿਆਰ ਨਹੀਂ। ਸਾਰੀ ਕੁਦਰਤ ਵਿੱਚ ਉਸ ਨੂੰ ਵੇਖੋ, ਕਿਸੇ ਬੰਦੇ ਨੂੰ ਵੀ ਨੀਵੀਂ ਜਾਤ ਦਾ ਸਮਝ ਕੇ ਉਸ ਤੋਂ ਨਫ਼ਰਤ ਨਾ ਕਰੋ। ਨਫ਼ਰਤ ਕੇਵਲ ਭੈੜੇ ਕੰਮਾਂ ਤੋਂ ਉਹਨਾਂ ਤੋਂ ਕਰੋ। ਇਸ ਪ੍ਰਕਾਰ ਝਗੜਾ ਹੋਣ ਕਰਕੇ ਤੇ ਉਹ ਸਾਧੂ ਦੀ ਆਪਣੀ ਉੱਚੀ ਆਵਾਜ਼ ਕਾਰਨ ਬਹੁਤ ਸਾਰੇ ਜਿਹੜੇ ਲੋਕ ਸੀ ਉਹ ਆਲੇ ਦੁਆਲੇ ਇਕੱਠੇ ਹੋ ਗਏ ਤੇ ਇੱਕ ਦੂਜੇ ਨੂੰ ਪੁੱਛਣ ਲੱਗੇ, ਬਈ ਇੱਥੇ ਕੀ ਹੋ ਰਿਹਾ, ਕਾਹਦੀ ਲੜਾਈ ਆ, ਕਾਹਦਾ ਝਗੜਾ ਵਾ? ਉਹ ਸਾਧੂ ਲਗਾਤਾਰ ਉੱਚੀ ਉੱਚੀ ਆਵਾਜ਼ ਵਿੱਚ ਰੌਲਾ ਪਾਈ ਜਾ ਰਿਹਾ ਸੀ ਤੇ ਭਾਈ ਮਰਦਾਨਾ ਜੀ ਨੂੰ ਤੇ ਬੁਰਾ ਭਲਾ ਕਹਿ ਰਿਹਾ ਸੀ। ਉਹ ਸਾਧੂ ਲੋਹਾ ਲਾਖਾ ਹੋ ਕੇ ਆਖ ਰਿਹਾ ਸੀ ਕਿ ਕਿਸ ਸ਼ੂਦਰ ਨੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ, ਇਸ ਦੇ ਪਰਛਾਵੇਂ ਨਾਲ ਮੇਰਾ ਚੌਂਕਾ ਜਿਹੜਾ ਪਿੱਟਿਆ ਗਿਆ ਵਾ, ਮੈਂ ਹੁਣ ਭੋਜਨ ਕਿਵੇਂ ਛਕਾਂਗਾ? ਇਸ ਸਮੇਂ ਗੁਰੂ ਸਾਹਿਬ ਜੀ ਨੇ ਉੱਚੀ ਸੁਰ ਵਿੱਚ ਇਹ ਸ਼ਲੋਕ ਉਚਾਰਿਆ, ਜਿਸ ਦਾ ਭਾਵ ਸੀ ਕਿ ਭੈੜੀ ਮੱਤ ਮਨੁੱਖ ਦੇ ਅੰਦਰ ਦੀ ਮਰਾਸਣ ਏ, ਬੇਤਰਸੀ ਕਸਾਇਣ ਏ, ਪਰਾਈ ਨਿੰਦਿਆ ਅੰਦਰ ਦੀ ਚੂੜੀ ਹੈ ਤੇ ਕ੍ਰੋਧ ਚੰਡਾਲਣੀ ਹੈ, ਜਿਸ ਨੇ ਜੀਵ ਦੇ ਸ਼ਾਂਤ ਸੁਭਾਅ ਨੂੰ ਠੱਗ ਰੱਖਿਆ ਏ। ਇਹ ਚਾਰੇ ਹੀ ਅੰਦਰ ਬੈਠੀਆਂ ਹੋਣ ਤਾਂ ਬਾਹਰ ਚੌਂਕਾ ਸੁੱਚਾ ਰੱਖਣ ਲਈ ਲਕੀਰਾਂ ਕੱਢਣ ਦਾ ਕੀ ਲਾਭ? ਗੁਰੂ ਨਾਨਕ ਸਾਹਿਬ ਜੀ ਸਿੱਖਿਆ ਦਿੰਦੇ ਨੇ ਕਿ ਜੋ ਮਨੁੱਖ ਸੱਚ ਨੂੰ ਚੌਂਕਾ ਸੁੱਚਾ ਕਰਨ ਦੀ ਜੁਗਤ ਬਣਾਉਂਦੇ ਨੇ ਨਾ, ਉੱਚੇ ਆਚਰਣ ਨੂੰ ਚੌਂਕੇ ਦੀਆਂ ਲਕੀਰਾਂ ਬਣਾਉਂਦੇ ਹਨ, ਜੋ ਨਾਮ ਜਪਦੇ ਹਨ ਤੇ ਇਸ ਨੂੰ ਤੀਰਥ ਇਸ਼ਨਾਨ ਸਮਝਦੇ ਹਨ, ਜੋ ਹੋਰਨਾਂ ਨੂੰ ਵੀ ਪਾਪਾਂ ਵਾਲੀ ਸਿੱਖਿਆ ਨਹੀਂ ਦਿੰਦੇ, ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਚੰਗੇ ਗਿਣੇ ਜਾਂਦੇ ਹਨ। ਸਭ ਦੇ ਭੋਗ ਉਪਰੰਤ ਸਾਰੀ ਖਲਕਤ ਗੁਰੂ ਸਾਹਿਬ ਜੀ ਕੋਲ ਆਣ ਕੇ ਬੈਠ ਕੇ ਉਹਨਾਂ ਦੇ ਨਵੇਂ-ਨਵੇਂ ਵਿਚਾਰ ਸੁਣਨ ਲੱਗ ਪਈ। ਵੈਸ਼ਨੋ ਸਾਧੂ ਦੀਆਂ ਵੀ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਪਹਿਲੀ ਵਾਰ ਇਹ ਮਹਿਸੂਸ ਹੋਇਆ ਕਿ ਉਸ ਦੇ ਮਨ ਵਿੱਚ ਤਾਂ ਸਾਰੀਆਂ ਭੈੜੀਆਂ ਕਰਤੂਤਾਂ ਭਰੀਆਂ ਪਈਆਂ ਸਨ, ਤਾਂ ਉਹ ਆਪਣੇ ਆਪ ਨੂੰ ਪਵਿੱਤਰ ਕਿਵੇਂ ਕਹਿ ਸਕਦਾ? ਗੁਰੂ ਸਾਹਿਬ ਜੀ ਦੇ ਵਿਚਾਰ ਸੁਣ ਕੇ ਵੈਸ਼ਨੋ ਸਾਧੂ ਤੇ ਬਹੁਤ ਸਾਰੇ ਹੋਰ ਬੰਦੇ ਇਹ ਸੱਚੇ ਮਤ ਨੂੰ ਧਾਰਨ ਕਰਕੇ ਗੁਰੂ ਸਾਹਿਬਾਂ ਦੇ ਸਿੱਖ ਬਣੇ। ਅੱਜ ਵੀ ਸਿੱਖ ਸ਼ਕਲ ਵਿੱਚ ਬਹੁਤ ਸਾਰੇ ਨਕਲੀ ਸਾਧੂ, ਗਿਆਨੀ, ਜੋਗੀ, ਪ੍ਰਚਾਰਕ ਆਦਿ ਬਾਹਰ ਦੀ ਸਫੈਦਪੋਸ਼ੀ ਤੇ ਧਾਰਮਿਕ ਲਿਬਾਸ ਦਿਖਾ ਦਿਖਾ ਕੇ ਆਮ ਸੰਗਤਾਂ ਨੂੰ ਠੱਗਦੇ ਹਨ। ਸਾਧ ਸੰਗਤ ਜੀ, ਜਦੋਂ ਕਿ ਉਹਨਾਂ ਦੇ ਅੰਦਰ ਮਾਇਆ ਦਾ ਪ੍ਰਭਾਵ ਹੁੰਦਾ, ਉਹਨਾਂ ਦੇ ਮਨ ਕਾਮ, ਕ੍ਰੋਧ, ਹੰਕਾਰ ਆਦਿ ਸਾਰੇ ਔਗਣਾਂ ਨਾਲ ਲਿਬੜੇ ਪਏ ਹਨ। ਸਿੱਖਧਾਰੀਆਂ ਨੂੰ ਐਸੇ ਭੇਖਧਾਰੀਆਂ ਕੋਲੋਂ ਸੁਚੇਤ ਰਹਿਣ ਦੀ ਲੋੜ ਹੈ ਸਾਧ ਸੰਗਤ ਜੀ, ਤੇ ਗੁਰਮਤਿ ਫਿਲਾਸਫੀ ਨੂੰ ਸਮਝਣ ਦਾ ਆਪ ਯਤਨ ਕਰਨਾ ਚਾਹੀਦਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।